ਦੁਨੀਆ ਦਾ ਤੂੰ ਹੀ ਸੂਬਾ। ਉਸ ਦਿਨ ਕਰਕੇ ਬੜੇ ਦਲਾਸੇ ਨਾਰਾ ਦੀ ਖਾਤਰ ਦਿਲ ਦਾ ਇਹੋ ਰਾਹ ਬੜਾ ਸਫਰ ਦਾ ਨਜ਼ਰ ਮੇਰੇ ਵਿੱਚ ਚੰਗਾ ਮਾੜਾ ਕਰ ਬਰਾਬਰ ਚਾਹੀਦਾ। ਹਲਕਾ ਫਲਕਾ ਦਾ ਮੈਂ ਜ਼ਾਲਮ, ਜੇ ਕੋਈ ਹੋਵੇ ਮੇਰਾ ਤਾਲਬ, ਤਾਲੁਕ ਮਕਸੂਦ ਕਰਾਵਾਂ, ਮਾਥੋਂ ਬੱਕਰਾ ਚਾਹੀਦਾ। ਜਾਂ ਮੇਰੇ ਅੰਮਾ ਹਜ਼ੂਰ ਰਹਿਮਤੁੱਲਾਹ ਅਲੈਹ, ਜਾਂ ਮੇਰੇ ਪੀਰੋ ਮੁਰਸ਼ਿਦ, ਮੇਰੇ ਹਜ਼ੂਰ ਸ਼ਹੀਦ ਰਾਸ਼ਿਦ ਅਸ਼ਰਫ ਜਿਲਾਨੀ ਉਮਰਾਨੀ ਖੰਬਾਤ ਸ਼ਰੀਫ ਰਹਿਮਤੁੱਲਾਹ ਅਲੈਹ, ਜਾਂ ਮੇਰੇ ਮੁਰਸ਼ਿਦ ਵਿਨੋਦ ਅਸ਼ਰਫ ਉਲਮਰਾਨੀ ਪੀਰਾਂ ਦੇ ਪੀਰ ਗਿਆਰ੍ਹਵੀਂ ਸ਼ਰੀਫ ਤੇ ਪੀਰੋ ਮੁਰਸ਼ਿਦ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਸਰਕਾਰ। ਬਿਸਮਿੱਲਾਹ, ਬਿਸਮਿੱਲਾਹ, ਬਿਸਮਿੱਲਾਹ। ਸਰਕਾਰ ਗੋਸੀ ਗੁਲਾਮ ਦਾ ਉੱਪਰ ਸੁਨਾਊ ਬਸਰਤ ਕੋ ਸੀਤਾ ਮੁਰੀਦਾ ਸੁਣ ਕੇ ਅਵੀਤਾ। ਕਲਮੇ ਗੋ ਸੁਲਤਾਨੀ यही है जो जो इसकी ये बत्तियां कही हैं। बाया ये जो लागू जोशिश खाली गो हो रफत ग्यारह बार की जो रात रात उसी दिन जावे कुदरत वसफ शरब शीरी प्याजो जिसकी बात जाहिर था। बिस्मिल्लाह, बिस्मिल्लाह, बिस्मिल्लाह। बेपरवाही का मेरे बड़े अली दर्जे मेरी खातर आलम साजे रस सजदा मैनू नाने पास ਕੀਤਾ ਕਿਨੂੰ ਨਾ ਹੋਲਾ।
ਅੱਜ ਜਿਹੜਾ ਆਪਣਾ ਗੁਰੂ ਮਹਾਰਾਜ ਜੀ ਦਾ ਜਨਮ ਦਿਨ ਅਸੀਂ ਮਨਾ ਰਹੇ ਹਾਂ ਕੁਈਨਸ ਰੋਡ ਅੰਮ੍ਰਿਤਸਰ। ਸਾਡੇ ਪੀਰੋ ਮੁਰਸ਼ਿਦ ਵਿਨੋਦ ਅਸ਼ਰਫੀ ਜੀ, ਉਹਨਾਂ ਦੇ ਪੀਰੋ ਮੁਰਸ਼ਿਦ ਸੈਯਦ ਰਾਸ਼ਿਦ ਅਸ਼ਰਫ ਜਿਲਾਨੀ ਉਮਰਾਨੀ ਖੰਬਾਤ ਸ਼ਰੀਫ, ਉਹਨਾਂ ਦਾ ਜਨਮ ਦਿਹਾੜਾ ਅਸੀਂ ਮਨਾ ਰਹੇ ਹਾਂ। ਹਰ ਸਾਲ ਦੀ ਤਰ੍ਹਾਂ ਇੱਥੇ ਜਨਮ ਦਿਹਾੜਾ ਮਨਾਉਂਦੇ ਹਾਂ। ਜਨਮ ਦਿਹਾੜਾ ਮਨਾ ਕੇ ਸਭ ਸੰਗਤ ਲਈ ਦੁਆ ਅਰਜ਼ ਬੇਨਤੀ ਕਰਦੇ ਹਾਂ, ਸਭ ਤੇ ਰਹਿਮਤਾਂ ਕਰਨ ਸਰਕਾਰ ਸ਼ਾਹੇ ਮੀਰਾਂ ਗੌਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ, ਸਭ ਦੀਆਂ ਆਸਾਂ ਮੁਰਾਦਾਂ ਪੂਰਾ ਕਰਨ, ਸਭ ਤੇ ਰਹਿਮਤਾਂ ਕਰਨ, ਇਹੀ ਅਰਜ਼ ਬੇਨਤੀ ਕਰਦੇ ਹਾਂ। ਬਾਕੀ ਨਗਰ ਨਗਰ ਖੇੜੇ ਦਾ, ਦੇਸ਼ ਦਾ, ਸਭ ਤੇ ਰਹਿਮਤਾਂ ਕਰੇ ਸਰਕਾਰ, ਸਭ ਤੇ ਮਿਹਰ ਭਰਿਆ ਹੱਥ।
ਜਿਹੜਾ ਗੁਰੂ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਕਿਸ ਜਗ੍ਹਾ ਤੇ ਮਨਾਇਆ ਜਾ ਰਿਹਾ, ਕਿਹਨਾਂ ਵੱਲੋਂ ਮਨਾਇਆ?
ਅੱਜ ਦਾ ਜਿਹੜਾ ਜਨਮ ਦਿਹਾੜਾ ਗੁਰੂ ਮਹਾਰਾਜ ਜੀ ਦਾ ਦਰਬਾਰੇ ਗੌਂਸ ਅੰਮ੍ਰਿਤਸਰ ਪੰਜਾਬ ਪਿੰਜ ਰੋਡ ਅੰਮ੍ਰਿਤਸਰ ਤੇ ਮਨਾਇਆ ਜਾ ਰਿਹਾ ਵਾ। ਬੜਾ ਹੀ ਪੁਰਾਣਾ ਦਰਬਾਰ ਹੈ ਇੱਥੇ ਤੇ ਹਰ ਸਾਲ ਦੀ ਤਰ੍ਹਾਂ ਸਾਡੇ ਵੱਡੇ ਗੁਰੂ ਮਹਾਰਾਜ, ਜਿਨ੍ਹਾਂ ਦਾ ਦਰਬਾਰ ਖੰਭਾਤ ਸ਼ਰੀਫ ਗੁਜਰਾਤ ਦੇ ਵਿੱਚ ਸਰਕਾਰ ਸ਼ਾਹੇ ਮੀਰਾਂ ਦਰਬਾਰ ਦੇ ਉਹ ਜਾਨਸ਼ੀਨ ਨੇ, ਜਿਨ੍ਹਾਂ ਦਾ ਨਾਮ ਪੀਰ ਮੁਰਸ਼ਿਦ ਹਜ਼ਰਤ ਸੈਯਦ ਰਾਈਸ ਅਸ਼ਰਫ ਜਿਲਾਨੀ ਮਿਰਾਨੀ ਹੈ, ਤੇ ਸਾਡੇ ਗੁਰੂ ਮਹਾਰਾਜ ਜਿਹੜੇ ਦਰਬਾਰੇ ਗੌਂਸ ਦੇ ਗੱਦੀ ਨਸ਼ੀਨ ਨੇ ਸਰਕਾਰ ਵਿਨੋਦ ਜੀ ਅਸ਼ਰਫੀ ਮਿਰਾਨੀ, ਉਹ ਆਪਣੇ ਪੀਰੋ ਮੁਰਸ਼ਿਦ ਜੀ ਦਾ ਜਨਮ ਦਿਹਾੜਾ ਹਰ ਸਾਲ ਪੰਜ ਜਨਵਰੀ ਨੂੰ ਦਰਬਾਰ ਤੇ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਵਾ। ਇੱਥੇ ਸੰਗਤਾਂ ਹੁੰਮ ਹੁਮਾ ਕੇ ਪੁੱਜਦੀਆਂ ਨੇ, ਇੱਥੇ ਲੰਗਰ ਦਾ ਇੰਤਜ਼ਾਮ ਕੀਤਾ ਜਾਂਦਾ, ਉਹਨਾਂ ਦਾ ਕੇਕ ਕਟਵਾਇਆ ਜਾਂਦਾ, ਕੇਕ ਸੈਰਾਮਨੀ ਕੀਤੀ ਜਾਂਦੀ ਆ। ਸੇਵਾਦਾਰ ਸਾਰੇ ਇਕੱਠੇ ਹੋ ਕੇ ਸੰਗਤ ਦੀ ਸੇਵਾ ਕਰਦੇ ਨੇ। ਗੁਰੂ ਮਹਾਰਾਜ ਆਈ ਹੋਈ ਸੰਗਤ, ਜਿੰਨੀ ਵੀ ਸੰਗਤ ਆਉਂਦੀ ਆ, ਉਹਨਾਂ ਸਾਰਿਆਂ ਦੀ ਆਸਾਂ ਮੁਰਾਦਾਂ ਪੂਰੀਆਂ ਕਰਦੇ ਤੇ ਹਰ ਕਿਸੇ ਨੂੰ ਇਸ ਜਨਮ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ।
ਜੇ ਆਉਣ ਵਾਲੀ ਸੰਗਤ ਤੋਂ ਜਿਹੜੇ ਨਹੀਂ ਆ ਸਕਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਆਉਣ ਵਾਲੀ ਸੰਗਤ ਜਿਹੜੀ ਸਾਡੇ ਦਰਬਾਰ ਦੇ ਨਾਲ ਸੰਗਤ ਜੁੜੀ ਆ, ਉਹਨਾਂ ਅੱਗੇ ਇਹੋ ਬੇਨਤੀ ਆ ਕਿ ਦਰਬਾਰ ਤੇ ਜ਼ਰੂਰ ਆਉਣ। ਗੁਰੂ ਮਹਾਰਾਜ ਜੀ ਦਾ ਜਿਹੜਾ ਜਨਮ ਦਿਹਾੜਾ ਵਾ, ਉਹਦੇ 'ਚ ਹੁੰਮ ਹੁਮਾ ਕੇ ਪੁੱਜੋ। ਜ਼ਰੂਰੀ ਨਹੀਂ ਕਿ ਤੁਸੀਂ ਅੱਗੋਂ ਪਿੱਛੋਂ ਹੀ ਆਉਣਾ, ਅੱਗੋਂ ਪਿੱਛੋਂ ਵੀ ਆਓ, ਲੇਕਿਨ ਜਿਹੜੀ ਆ ਖੁਸ਼ੀਆਂ ਭਾਗਾਂ ਭਰਿਆ ਦਿਨ ਦਿਹਾੜਾ ਵਾ, ਉਹਦੇ ਵਿੱਚ ਦਰਬਾਰ ਦੀ ਵਿੱਚ ਜਨਮ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋ ਕੇ ਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ। ਜਿਹੜੇ ਨਹੀਂ, ਜਿਹੜੀ ਸੰਗਤ ਨਹੀਂ ਆ ਪਾਈ, ਉਹਨਾਂ ਵਾਸਤੇ ਵੀ ਦੁਆਵਾਂ ਨੇ, ਜਿਹੜੀ ਸੰਗਤ ਆਈ ਆ ਉਹਨਾਂ ਨੂੰ ਵੀ ਦੁਆਵਾਂ ਨੇ ਗੁਰੂ ਮਹਾਰਾਜ ਜੀ ਵੱਲੋਂ।
ਨਵਾਂ ਸਾਲ ਨਵਾਂ ਸਾਲ ਆਇਆ ਸੀ, ਨਵੇਂ ਸਾਲ ਦੇ ਦੌਰਾਨ ਇਸ ਵਿਸ਼ੇਸ਼ ਦੁਆ ਵੀ ਕੀਤੀ ਗਈ।
ਨਵੇਂ ਸਾਲ ਦੇ ਦੌਰਾਨ ਜਿਹੜੀ ਆ ਪੀਰੋ ਮੁਰਸ਼ਿਦ ਸਰਕਾਰ ਵਿਨੋਦ ਜੀ ਅਸ਼ਰਫੀ ਮਿਰਾਨੀ ਜੀ ਨੇ, ਜਿਹੜੇ ਇੱਥੋਂ ਦੇ ਗੱਦੀ ਨਸ਼ੀਨ ਨੇ, ਉਹਨਾਂ ਦੇ ਸਾਰੀ ਸੰਗਤ ਵਾਸਤੇ, ਪੰਜਾਬ ਵਾਸਤੇ, ਪੂਰੇ ਹਿੰਦੁਸਤਾਨ ਵਾਸਤੇ, ਇਸ ਦੁਨੀਆ ਦੇ ਵਿੱਚ ਜਿੰਨੇ ਵੀ ਗੁਰੂ ਪੀਰਾਂ ਫਕੀਰਾਂ ਨੂੰ ਮੰਨਣ ਵਾਲੇ ਨੇ, ਉਹਨਾਂ ਸਾਰਿਆਂ ਵਾਸਤੇ ਦੁਆ ਕੀਤੀ ਕਿ ਇਹ ਨਵਾਂ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਭਾਗਾਂ ਭਰਿਆ ਹੋਵੇ, ਹਰ ਕਿਸੇ ਦੀ ਆਸ ਮੁਰਾਦ ਪੂਰੀ ਹੋਵੇ।
ਜਿਹੜੇ ਲੋਕ ਨਸ਼ਿਆਂ ਨਾਲ ਜੁੜੇ ਨੇ, ਉਹਨਾਂ ਨੂੰ
ਅਸੀਂ ਦਰਬਾਰ ਵੱਲੋਂ ਤੇ ਇਹ ਅੰਮ੍ਰਿਤਸਰ ਜਿਹੜੀ ਆ ਪੀਰਾਂ ਫਕੀਰਾਂ ਦੀ ਧਰਤੀ ਆ ਤੇ ਬਹੁਤ ਹੀ ਪਾਵਨ ਧਰਤੀ ਆ, ਤੇ ਮੈਂ ਅੱਜ ਦਾ ਜਿਹੜਾ ਯੂਥ ਆ, ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ, ਉਹਨਾਂ ਨੂੰ ਆਪਣੇ ਦਰਬਾਰੇ ਗੌਂਸ ਵੱਲੋਂ, ਆਪਣੇ ਪੀਰ ਮੁਰਸ਼ਿਦ ਸਰਕਾਰ ਵਿਨੋਦ ਜੀ ਅਸ਼ਰਫ ਮਿਰਾਨੀ ਜੀ ਵੱਲੋਂ ਐਵੇਂ ਉਹਨਾਂ ਅੱਗੇ ਬੇਨਤੀ ਕਰਾਂਗਾ, ਸਰਕਾਰ ਅੱਗੇ ਵੀ ਬੇਨਤੀ ਆ ਕਿ ਨ- ਨਸ਼ੇ ਤੇ ਨਸ਼ੇ ਦੀ ਜਿਹੜੀ ਹੈ ਜਾਂ ਨੱਥ ਪਾਈ ਜਾਵੇ ਨਸ਼ੇ ਤੇ, ਤੇ ਜਿਹੜਾ ਯੂਥ ਆ ਉਹਨਾਂ ਅੱਗੇ ਵੀ ਬੇਨਤੀ ਆ ਕਿ ਉਹ ਚੰਗੇ ਕੰਮ ਕਰਨ, ਗੁਰੂ ਮਹਾਰਾਜ ਨਾਲ ਜੁੜਨ, ਪੀਰਾਂ ਫਕੀਰਾਂ ਨਾਲ ਜੁੜਨ, ਇਸ ਪਾਕ ਪਵਿੱਤਰ ਧਰਤੀ ਨੂੰ, ਜਿਹੜੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਆ, ਉਹਨੂੰ ਵਿਲੀਨ ਨਾ ਕਰਨ ਤੇ ਨਸ਼ਿਆਂ ਤੋਂ ਦੂਰ ਰਹਿਣ।